ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ।
ਦਿਲਬਾਗ ਸਿੰਘ ਜੀ।
ਕਿਹੜਾ ਪਿੰਡ?
ਡੱਲ।
ਤੇ ਕਿਹੜੀ ਪਾਰਟੀ ਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਸੀ?
ਸ਼੍ਰੋਮਣੀ ਅਕਾਲੀ ਦਲ ਜੀ।
ਤੇ ਪਹਿਲਾਂ ਕਿਹੜੀ ਪਾਰਟੀ ਨਾਲ ਸੀ?
ਪਹਿਲੋਂ ਕਾਂਗਰਸ।
ਕੀ ਚੰਗਾ ਲੱਗਾ ਇਹਨਾਂ ਦਾ?
ਚੰਗਾ ਲੱਗਾ ਉਹ ਕੰਮ ਹੀ ਆ ਜਿਹੜੇ ਘਰੋਂ ਕਰਨ ਵਾਲੇ ਸੀ, ਉਹ ਨਹੀਂ ਹੋਏ, ਤੇ ਉਹ ਹੁਣ ਇਹਨੇ ਸਰਪੰਚ ਸਾਹਿਬ ਨੇ ਕਰਵਾਏ ਆ ਨਾਲ, ਤੇ ਜਿਹਨੇ ਕੰਮ ਕਰਨਾ ਹੈ ਉਹਦੇ ਨਾਲ ਤੇ ਫਿਰ ਤੁਰਨਾ ਪੈਣਾ, ਤਾਂ ਕਰਕੇ ਇੱਧਰ ਸ਼ਾਮਲ ਹੋਏ ਆ।
ਕੀ ਨਾਮ ਵੀਰ ਜੀ?
ਗੁਲਸ਼ਨ ਸਿੰਘ ਵੀਰ ਜੀ।
ਕਿਹੜਾ ਪਿੰਡ?
ਡਾਲਾ ਵੀਰ ਜੀ।
ਤੇ ਕਿਹੜੀ ਪਾਰਟੀ ਨੂੰ ਅੱਜ ਜੁਆਇਨ ਕੀਤਾ ਤੁਸੀਂ?
ਅੱਜ ਵੀਰੇ ਅਸੀਂ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ।
ਅੱਛਾ ਜੀ, ਪਹਿਲਾਂ ਕਿਹੜੀ ਪਾਰਟੀ?
ਪਹਿਲਾਂ ਆਮ ਆਦਮੀ ਪਾਰਟੀ।
ਕਿਉਂ ਜਿਹੜਾ ਛੱਡਤਾ?
ਵੇਖੋ ਵੀਰ ਜੀ, ਕੁਛ ਕਾਰਨ ਹੀ ਪਿੰਡ ਦੇ ਕੁਛ ਮੁੱਦੇ ਸੀ ਜਿਹੜੇ ਮੰਨ ਲਓ ਅਸੀਂ ਸਾਰੇ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ, ਆਮ ਆਦਮੀ ਪਾਰਟੀ ਦੇ ਨੂੰ ਸਾਰਿਆਂ ਨੂੰ ਆਖ ਕੇ ਆਂਦੇ ਰਹੇ, ਅੱਜ ਹੋ ਜਾਊਗਾ, ਕੱਲ੍ਹ ਹੋ ਜਾਊਗਾ। ਕੁਛ ਬੰਦੇ ਕਰਾਉਣ ਚ ਰਾਜੀ ਸੀ, ਕੁਛ ਬੰਦੇ ਕਰਾਉਣ ਚ ਨਹੀਂ ਰਾਜੀ ਆਮ ਆਦਮੀ ਪਾਰਟੀ ਦੇ ਹੀ। ਤੇ ਇਸ ਕਾਰਨ ਸਾਡਾ ਜਿਹੜਾ ਮਸਲਾ ਕੋਈ ਨਹੀਂ ਹੱਲ ਹੋਇਆ, ਇਸ ਕਰਕੇ ਅਸੀਂ ਦੁਖੀ ਹੋਏ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ।
ਕੀ ਨਾਮ ਵੀਰ ਜੀ?
ਪਰਮਜੀਤ ਸਿੰਘ, ਸਰਪੰਚ ਪਿੰਡ ਡੱਲ।
ਅੱਛਾ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਕੀ ਪ੍ਰੋਗਰਾਮ ਸੀ?
ਅੱਜ ਵੱਖ-ਵੱਖ ਪਾਰਟੀਆਂ ਤੋਂ, ਜਿਸ ਤਰ੍ਹਾਂ ਕਿ ਆਮ ਪਾਰਟੀ ਤੇ ਕਾਂਗਰਸ ਪਾਰਟੀ ਨੂੰ ਆਪਣੇ ਬੰਦੇ ਜਿਹੜੇ ਆ ਉਹ 17 ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਪ੍ਰੋਫੈਸਰ ਵਿਰਸਾ ਸਿੰਘ ਦੀ ਵਲਟੋਹਾ ਦੀ ਜਿਹੜੀ ਆ ਰਹਿਨਮਾਈ ਹੇਠ ਇਹਨਾਂ ਆਪਣੀ ਪਾਰਟੀ ਨੂੰ ਛੱਡ ਕੇ ਤੇ ਬਹੁਮਤ ਦਿੱਤੀ ਅੱਜ ਪਾਰਟੀ ਨੂੰ।
ਕਿਹੜੇ ਪਿੰਡ ਤੇ ਕਿਹੜੇ ਹਲਕੇ ਤੋਂ ਹੋਏ?
ਪਿੰਡ ਡੱਲ ਤੋਂ, ਵਲਟੋਹਾ ਹਲਕੇ ਤੋਂ, ਖੇਮਕਰਨ ਹਲਕੇ ਤੋਂ ਜਾਣੀ ਕਿ ਹੋਏ ਨੇ।
ਕਿਉਂ ਹੋਏ ਇਹ ਸ਼ਾਮਲ ਜਿਹੜੇ?
ਇਹ ਜੀ ਇਹ ਵੱਖ-ਵੱਖ ਪਾਰਟੀਆਂ ਦੀਆਂ ਮਾਰੂ ਨੀਤੀਆਂ ਸੀ। ਇਹ ਬੜੇ ਆਪਣੀ ਆਪਣੀ ਪਾਰਟੀ ਨੂੰ ਦੁਖੀ ਸੀ। ਜਿਹੜੀਆਂ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਦਿੰਦੀ ਸੀ, ਉਹ ਇਹਨਾਂ ਨੂੰ ਨਹੀਂ ਟਾਈਮ ਤੇ ਮਿਲੀਆਂ, ਨਾ ਇਹਨਾਂ ਦਾ ਕੋਈ ਫੋਨ ਹੀ ਚੁੱਕਦਾ ਸੀ। ਮੈਨੂੰ ਇਹ ਮਿੰਟ ਫੋਨ ਲਾਉਂਦੇ ਸੀ ਤੇ ਮੈਂ ਮਿੰਟੋ ਮਿੰਟ ਹੀ ਫੋਨ ਚੁੱਕ ਕੇ ਇਹਨਾਂ ਦੀ ਜਿਹੜੀ ਮੁਸ਼ਕਲ ਸੋਲਵ ਕਰ ਦਿੰਦਾ ਹਾਂ। ਇਸ ਕਰਕੇ ਮੇਰੀ ਰਹਿਨਮਾਈ ਹੇਠ ਦੇ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਇਹਨਾਂ ਨੇ।
ਭਾਜੀ, ਅੱਜ ਜਿਹੜੇ ਆਮ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ, ਉਹਨਾਂ ਪਰਿਵਾਰਾਂ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਪਰਿਵਾਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜੀ ਆਇਆਂ ਨੂੰ ਕਹਿੰਦਾ, ਔਰ ਸਾਰੇ ਹੀ ਆਪਦੇ ਹੈ। ਔਰ ਕੁਛ ਝੂਠ, ਕੁਛ ਇੱਕ ਸਬਜ਼ ਬਾਗ ਵਿਖਾ ਕੇ ਜਿਹੜੇ ਲੋਕਾਂ ਨੂੰ ਠੱਗਿਆ ਗਿਆ ਸੀਗਾ, ਫਿਰ ਉਹ ਅੱਜ ਲੋਕ ਜਿਹੜੇ ਭੌਂ ਕੇ ਆਪਣੀ ਮਾਂ ਪਾਰਟੀ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਜਿਹਨੇ ਪੰਜਾਬ ਵਾਸਤੇ ਹਮੇਸ਼ਾ ਹੀ ਬਿਹਤਰੀ ਵਾਲੇ ਕੰਮ ਕੀਤੇ ਹੈ, ਉਹਦੇ ਨਾਲ ਸਾਂਝ ਪਾਈ ਹੈ। ਅੱਜ ਡੱਲ ਪਿੰਡ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਿਹਾ ਆ, ਉੱਥੇ ਪਿਛਲੀਆਂ ਦੋ ਝੂਠ ਦੀਆਂ ਹਨੇਰੀਆਂ ਕਰਕੇ ਮਾੜੀ ਮੋਟੀ ਕਸਰ ਲੱਗਦੀ ਰਹੀ ਸੀ। ਹੁਣ ਇਹਨਾਂ ਪਰਿਵਾਰਾਂ ਦੇ ਨਾਲ ਅੱਜ 17 ਪਰਿਵਾਰ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਨੇ। ਮੈਂ ਸਾਰੇ ਪਰਿਵਾਰਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਅਤੇ ਨਾਲ ਹੀ ਮੈਂ ਬਾਕੀਆਂ ਨੂੰ ਵੀ ਸੱਦਾ ਦਿੰਦਾ ਹਾਂ ਕਿ ਆਓ ਆਪਣੀ ਮਾਂ ਪਾਰਟੀ ਨੂੰ, ਆਪਣੀ ਖੇਤਰੀ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜੀ ਪੰਥ ਅਤੇ ਪੰਜਾਬ ਦੀ ਨੁਮਾਇੰਦਗੀ ਕਰਦੀ ਹੈ, ਜਿਹਨੇ ਹਮੇਸ਼ਾ ਹੀ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਕੀਤਾ ਆ, ਉਹਦੇ ਨਾਲ ਜੁੜੀਏ, ਉਹਨੂੰ ਮਜ਼ਬੂਤ ਕਰੀਏ ਅਤੇ ਜਿਹੜੇ ਲੋਕ ਝੂਠ ਦੇ ਸਹਾਰੇ ਤੇ ਦਿੱਲੀ ਦੇ ਸਹਾਰੇ ਜਾਂ ਦਿੱਲੀਓਂ ਚੱਲਣ ਵਾਲੀਆਂ ਪਾਰਟੀਆਂ ਆ, ਉਹਨਾਂ ਨੂੰ ਜਿਹੜਾ ਆ ਵੱਡੀਆਂ ਹਾਰਾਂ ਦਈਏ। ਔਰ ਮੈਂ ਸਾਡੇ ਸਾਬਕਾ ਸਰਪੰਚ ਸਾਹਿਬ ਬੜੇ ਜਿਹੜੇ ਹਿੰਮਤੀ ਨੇ, ਸਰਦਾਰ ਪਰਮਜੀਤ ਸਿੰਘ ਡੱਲ ਜਿਹੜੇ ਨੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਉਹ ਬੜੀ ਮਿਹਨਤ ਕਰਦੇ ਹੈ ਅਤੇ ਅੱਜ ਉਹਨਾਂ ਦੀ ਮਿਹਨਤ ਦਾ ਸਦਕਾ ਹੀ ਜਿਹੜਾ ਆ ਇਹ ਪਰਿਵਾਰ ਭੌਂ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ।
प्रॉपर्टी बेचने और खरीदने के लिए संपर्क करें फेयर डील प्रॉपर्टीज।